ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਪਿਛਲੀ ਵੀਡੀਓ 'ਚ ਆਪਾਂ ਨੇ ਬਣਾਈਆਂ ਸੀ ਆਲੂ ਦੀਆਂ ਵੜੀਆਂ। ਅੱਜ ਉਹਨਾਂ ਵੜੀਆਂ ਤੋਂ ਆਪਾਂ ਸਬਜ਼ੀ ਤਿਆਰ ਕਰਦੇ ਹਾਂ। ਕੜਾਹੀ ਦੇ ਵਿੱਚ ਪਾਇਆ ਤੇਲ, ਲੌਂਗ, ਜੀਰਾ, ਤੇਜ਼ ਪੱਤਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਨੇ ਪਕਾ ਲੈਣਾ। ਫਿਰ ਇੱਕ ਪਿਆਜ਼ ਮੀਡੀਅਮ ਸਾਈਜ਼ ਦਾ ਆਪਾਂ ਬਰੀਕ ਬਰੀਕ ਕੱਟਿਆ ਹੋਇਆ ਉਹ ਪਾ ਦੇਣਾ। ਨਾਲ ਹੀ ਆਪਾਂ ਅਦਰਕ ਤੇ ਲਸਣ ਬਰੀਕ ਬਰੀਕ ਕੱਟਿਆ ਹੋਇਆ ਪਾ ਦੇਣਾ। ਜਦੋਂ ਇਹ ਮਸਾਲਾ ਆਪਣਾ ਥੋੜ੍ਹਾ ਜਿਹਾ ਪੱਕ ਜਾਵੇ, ਫਿਰ ਆਪਾਂ ਨੇ ਟਮਾਟਰ ਪਾ ਦੇਣਾ। ਨਾਲ ਹੀ ਮੈਂ ਇੱਕ ਹਰੀ ਮਿਰਚ ਵੀ ਕੱਟ ਕੇ ਪਾ ਦਿੱਤੀ। ਮਸਾਲੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਕਾ ਲੈਣਾ। ਫਿਰ ਬੇਸਿਕ ਮਸਾਲੇ ਪਾ ਦੇਣੇ ਜਿਹੜੇ ਰੂਟੀਨ 'ਚ ਆਪਾਂ ਸਬਜ਼ੀ 'ਚ ਪਾਉਂਦੇ ਹਾਂ, ਨਮਕ, ਮਿਰਚ, ਮਸਾਲਾ, ਹਲਦੀ ਪਾ ਕੇ ਥੋੜ੍ਹਾ ਜਿਹਾ ਪਾਉਣਾ ਪਾਣੀ। ਇਹਨੂੰ ਇਸ ਤਰ੍ਹਾਂ ਕੜਛੀ ਨਾਲ ਆਪਾਂ ਨੇ ਦੱਬ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਗਰੇਵੀ ਬਣਾ ਲੈਣੀ ਹੈ। ਇਹਨੂੰ ਢੱਕ ਕੇ ਰੱਖ ਦਿੱਤਾ ਤਾਂ ਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ। ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ, ਬਹੁਤ ਹੀ ਵਧੀਆ ਕਲਰ ਆਇਆ ਮਸਾਲੇ ਦਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਬੜੀਆਂ ਪਾ ਦੇਣੀਆਂ। ਬੜੀਆਂ ਪਾ ਕੇ ਆਪਾਂ ਮਸਾਲੇ 'ਚ ਦੋ ਕੁ ਮਿੰਟ ਇਹਨਾਂ ਨੂੰ ਭੁੰਨਣਾ ਹੈ। ਫਿਰ ਆਪਾਂ ਜਿੰਨਾ ਆਪਾਂ ਨੂੰ ਲੋੜ ਹੈ ਪਾਣੀ ਪਾ ਦਿਓ ਉਹਦੇ ਵਿੱਚ। ਪਾਣੀ ਪਾ ਕੇ ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਪਕਾ ਲੈਣਾ ਹੈ। ਲਓ ਜੀ, ਤਿਆਰ ਹੈ ਸਾਡੀ ਆਲੂ ਦੀਆਂ ਵੜੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ। ਤੁਸੀਂ ਇਹ ਰੈਸਪੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.